ਇਸ ਵੇਲੇ ਦੀ ਵੱਡੀ ਖਬਰ ਪੁਲਿਸ ਸਟੇਸ਼ਨ ਧਾਰੀਵਾਲ ਤੋਂ ਆ ਰਹੀ ਆ। ਥਾਣਾ ਧਾਰੀਵਾਲ ਦੀ ਪੁਲਿਸ ਨੂੰ ਐਸਐਚਓ ਥਾਣਾ ਧਾਰੀਵਾਲ ਸੁਰਿੰਦਰਪਾਲ ਦੀ ਅਗਵਾਈ ਹੇਠ ਵੱਡੀ ਸਫਲਤਾ ਮਿਲੀ ਆ। ਬੁਲਟ ਮੋਟਰਸਾਈਕਲ ਤੇ ਅਫੀਮ ਵੇਚਣ ਵਾਲੇ ਦੋ ਦੋਸ਼ੀਆਂ ਨੂੰ ਧਾਰੀਵਾਲ ਪੁਲਿਸ ਨੇ ਐਸਐਚਓ ਇੰਸਪੈਕਟਰ ਸੁਰਿੰਦਰਪਾਲ ਦੀ ਅਗਵਾਈ ਹੇਠ ਗ੍ਰਿਫਤਾਰ ਕੀਤਾ ਵਾ ਔਰ ਦੋਨਾਂ ਇਹਨਾਂ ਦੋਸ਼ੀਆਂ ਤੋਂ 49 49 ਗ੍ਰਾਮ ਅਫੀਮ ਬਰਾਮਦ ਹੋਈ ਆ। ਜਾਣਕਾਰੀ ਦਿੰਦੇ ਹੋਏ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਮਾਣਯੋਗ ਐਸਐਸਪੀ ਗੁਰਦਾਸਪੁਰ ਆਈਪੀਐਸ ਅਦਿੱਤਿਆ ਦੇ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਅਰਸ਼ਦੀਪ ਸਿੰਘ ਪੁੱਤਰ ਦਿਲਬਾਗ ਸਿੰਘ ਵਾਸੀ ਪਿੰਡ ਬੜੋਏ ਤੇ ਸੁਖਦੇਵ ਸਿੰਘ ਉਰਫ ਬਿੱਲਾ ਪੁੱਤਰ ਮੱਖਣ ਸਿੰਘ ਵਾਸੀ ਪਿੰਡ ਖੁੰਡਾ ਨੂੰ ਅਫੀਮ ਸਮੇਤ ਗ੍ਰਿਫਤਾਰ ਕੀਤਾ ਹੈ ਔਰ ਇੱਕ ਬੁਲਟ ਮੋਟਰਸਾਈਕਲ ਵੀ ਇਹਨਾਂ ਤੋਂ ਬਰਾਮਦ ਕੀਤਾ ਗਿਆ ਹੈ। ਇਸੇ ਤਰ੍ਹਾਂ ਹੀ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਧਾਰੀਵਾਲ ਪੁਲਿਸ ਵੱਲੋਂ ਇੱਕ ਹੋਰ ਮਾਮਲੇ ਦੇ ਵਿੱਚ ਥੋਮਸ ਮਸੀਹ ਉਰਫ ਪੰਮਾ ਵਾਸੀ ਪਿੰਡ ਤਰੀਜਿਆ ਨਗਰ, ਜੋ ਕਿ ਚਿੱਟਾ ਵੇਚਦਾ ਸੀ, ਉਸ ਨੂੰ ਵੀ 7 ਗ੍ਰਾਮ ਚਿੱਟੇ ਸਣੇ ਗ੍ਰਿਫਤਾਰ ਕੀਤਾ ਹੈ। ਗੱਲਬਾਤ ਦੌਰਾਨ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਕਿਹਾ ਕਿ ਲਗਾਤਾਰ ਉਹਨਾਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਵੀ ਜਾਣਕਾਰੀ ਦਿੱਤੀ ਕਿ ਇਹ ਨਸ਼ਾ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਰਹੇਗੀ। ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ, ਉਹ ਪੁਲਿਸ ਨਾਲ ਸੰਪਰਕ ਕਰਨ। ਅੱਜ ਹੀ ਉਹਨਾਂ ਨੇ ਦੱਸਿਆ ਕਿ ਗੁਰਦਾਸਪੁਰ ਦੇ ਜ਼ਿਲ੍ਹਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਉਹ ਦੋ ਨੌਜਵਾਨਾਂ ਨੂੰ ਦਾਖਲ ਕਰਾ ਕੇ ਆਏ ਹਨ, ਜਿਹੜੇ ਕਿ ਨਸ਼ਾ ਛੱਡਣ ਦੇ ਚਾਹਵਾਨ ਹਨ। ਇਸੇ ਤਰ੍ਹਾਂ ਹੀ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਮਾਪਿਓ ਵੀ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਣ। ਜੇ ਕਿਤੇ ਲੱਗਦਾ ਹੈ ਕਿ ਉਹਨਾਂ ਦਾ ਬੱਚਾ ਬੁਰੀ ਸੰਗਤ ਵਿੱਚ ਹੈ ਤਾਂ ਉਸ ਨੂੰ ਤੁਰੰਤ ਸੁਧਾਰਨ ਦਾ ਯਤਨ ਕਰਨ। ਇਸ ਦੇ ਇਲਾਵਾ ਡੀਐਸਪੀ ਕੁਲਵੰਤ ਮਾਨ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਉਹਨਾਂ ਵੱਲੋਂ ਵੱਡੀ ਕਾਰਵਾਈ ਕਰਕੇ ਅਨੇਕਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਹਾਂਜੀ, ਜਿਹੜੀ ਇਹ ਚੱਲ ਰਹੀ ਹੈ ਆਪਣੇ ਨਸ਼ਿਆਂ ਦੇ ਖਿਲਾਫ ਸਖਤੀ ਹੈ, ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਧਾਰੀਵਾਲ ਥਾਣੇ 'ਚ ਐਫਆਈਆਰ ਨੰਬਰ 37 ਤੇ ਐਫਆਈਆਰ ਨੰਬਰ 38 ਦਰਜ ਕੀਤੀ ਹੈ। 37 ਨੰਬਰ ਸਾਡੇ ਕੋਲ ਅਰਸ਼ਦੀਪ ਸਿੰਘ ਤੇ ਇੱਕ ਸੁਖਦੇਵ ਬਿੱਲਾ ਜੀ, ਉਹਨਾਂ ਨੂੰ ਅਫੀਮ ਦੇ ਸਮੇਤ ਕਾਬੂ ਕੀਤਾ ਹੈ। ਉਸ ਤੋਂ ਇਲਾਵਾ 38 ਨੰਬਰ ਐਫਆਈਆਰ 'ਚ ਥੋਮਸ ਮਸੀਹ ਏਲੀਅਸ ਪੰਮਾ ਹੈ, ਉਹਦੇ ਕੋਲ 7 ਗ੍ਰਾਮ ਹੀਰੋਇਨ ਹੈ ਤੇ ਉਹਨੂੰ ਅਰੈਸਟ ਕੀਤਾ ਤੇ ਐਫਆਈਆਰ ਦਰਜ ਕੀਤੀ ਹੈ। ਹਾਂਜੀ, ਇਹਦੇ ਤਹਿਤ ਅਸੀਂ ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤੇ ਸੀ ਕਿਹੜੇ ਬੰਦੇ ਜਿਹੜੇ ਆ ਉਹ ਨਸ਼ੇ ਦੇ ਪੈਡਲਰ ਨੇ ਜਾਂ ਸਪਲਾਇਰ ਨੇ। ਉਹਨਾਂ ਨੂੰ ਕਰਨ ਤੋਂ ਬਾਅਦ ਉਹਨਾਂ ਤੇ ਅਸੀਂ ਬਕਾਇਦਾ ਆਪਣੇ ਰੇਡ ਵਗੈਰਾ ਸੋਰਸਿਸ ਲਾ ਕੇ ਕਿੱਥੋਂ ਉਹ ਲਿਆਉਂਦੇ, ਕੀ ਕਰਦੇ ਆ, ਤੇ ਉਹ ਪ੍ਰੋਪਰ ਕਰਕੇ ਵਰਕ ਤੇ ਫਿਰ ਉਹਨਾਂ ਨੂੰ ਆਪਾਂ ਜਿਹੜਾ ਵਾ ਉਹ ਹੁਣ ਤੱਕ ਕਰੀਬ 26 ਐਫਆਈਆਰ ਆਪਾਂ ਲੌਂਚ ਕੀਤੀਆਂ ਨੇ। 35 ਦੇ ਕਰੀਬ ਜਿਹੜੇ ਦੋਸ਼ੀ ਉਹ ਅਰੈਸਟ ਕੀਤੇ ਨੇ ਇਸੇ ਮੁਹਿੰਮ ਦੌਰਾਨ। ਤੇ ਇਸ ਤੋਂ ਇਲਾਵਾ ਜਿਹੜਾ ਆਪਾਂ ਮੀਟਿੰਗਸ ਜਿਹੜੀਆਂ ਨੇ ਉਹ ਸਾਡੀਆਂ ਚੱਲ ਰਹੀਆਂ ਨੇ ਤੇ ਜਿਹੜੇ ਪੈਡਲਰ ਨੇ, ਜਿਹੜੇ ਜਿੰਨੇ ਸਾਡੇ ਰਹਿ ਵੀ ਗਏ ਨੇ, ਇਹਨਾਂ ਤੇ ਵੀ ਸਾਡੇ ਰੈਗੂਲਰਲੀ ਜਿਹੜੇ ਆ ਉਹ ਅਸੀਂ ਉਹਨਾਂ ਦੇ ਕਰਕੇ ਰੇਡ ਵਗੈਰਾ ਵੀ ਕਰ ਰਹੇ ਹਾਂ ਤੇ ਉਹਨਾਂ ਨੂੰ ਜੋ ਵੀ ਆ ਫੜਨ ਦੀ ਜਿਹੜੀ ਸਾਡੀ ਪੂਰੀ ਉਹ ਚੱਲ ਰਹੀ ਹੈ ਕੋਸ਼ਿਸ਼। ਦੇਖੋ ਜੀ, ਜਿਹੜੇ ਨੌਜਵਾਨ ਨੇ, ਸਾਡੀ ਹੁਣ ਕੋਸ਼ਿਸ਼ ਹੈ ਕਿ ਪਿਛਲੇ ਸਮੇਂ ਤੋਂ ਲਗਾਤਾਰ ਹੀ ਅਸੀਂ ਖੁਦ ਨਾ ਪਿੰਡਾਂ 'ਚ ਜਾ ਰਹੇ ਹਾਂ, ਕਈ ਜਗ੍ਹਾ ਜਦੋਂ ਗਰਾਊਂਡਸ ਨੇ, ਬੱਚੇ ਖੇਡਣ ਆਉਂਦੇ ਆ, ਉਹਨਾਂ ਨੂੰ ਅਸੀਂ ਸਮਝਾ ਰਹੇ ਹਾਂ, ਉਹਨਾਂ ਨਾਲ ਮੀਟਿੰਗਸ ਕਰ ਰਹੇ ਹਾਂ। ਇਸ ਤੋਂ ਇਲਾਵਾ ਹੋਰ ਵੀ ਪਬਲਿਕ ਅਵੇਅਰਨੈਸ ਮੀਟਿੰਗਸ ਵੀ ਚੱਲ ਰਹੀਆਂ ਨੇ ਤੇ ਹੁਣ ਅੱਜ ਹੀ ਜਿਹੜਾ ਵਾ ਸਾਡੇ ਅਸੀਂ ਦੋ ਜਿਹੜੇ ਉਹ ਇੱਥੇ ਨਾ ਐਡਮਿਟ ਕਰਾਏ ਨੇ, ਦੋ ਮੁੰਡੇ ਸੀਗੇ, ਉਹਨਾਂ ਨੂੰ ਅਜੇ ਸ਼ੁਰੂ ਹੀ ਸੀਗਾ ਪੀਣ ਦਾ, ਉਹਨਾਂ ਨੂੰ ਅਸੀਂ ਇੱਥੇ ਗੌਰਮੈਂਟ ਜਿਹੜਾ ਰੀਹੈਬਿਲਿਟੇਸ਼ਨ ਸੈਂਟਰ ਵਿੱਚ ਦਾਖਲ ਕਰਾਇਆ। ਸਾਡੇ ਕੋਲ ਜਦੋਂ ਵੀ ਕੋਈ ਪਹੁੰਚ ਕਰਦਾ, ਜੋ ਵੀ ਅਸੀਂ ਮੈਕਸਿਮਮ ਹੈਲਪ ਜਿਹੜੀ ਆ ਉਹ ਵੀ ਪੁਲਿਸ ਦੇ ਨਾਲ ਤੇ ਜੇ ਅਸੀਂ ਕਰ ਸਕਦੇ ਉਹ ਵੀ ਕਰ ਰਹੇ ਹਾਂ। ਮਾਂ-ਬਾਪ ਨੂੰ ਜਨਰਲ ਹੀ ਮੀਟਿੰਗਸ ਵੀ ਇਹੀ ਕਹਿੰਦੇ ਆ ਕਿ ਇੱਥੇ ਪਰਦਾ ਨਾ ਪਾਇਆ ਜਾਵੇ। ਜੇ ਕੋਈ ਨੂੰ ਲੱਗਦਾ ਹੈ, ਕੋਈ ਸ਼ੱਕ ਵੀ ਪੈਂਦਾ ਤੇ ਤੁਰੰਤ ਜਿਹੜਾ ਵਾ ਉਹ ਆਪਣੇ ਪਿੰਡ 'ਚ ਜਾਂ ਮੋਹਤਬਰਾਂ ਨੂੰ ਜਾਂ ਸਾਡੇ ਤੱਕ ਸੰਪਰਕ ਕਰਨ, ਤਾਂ ਕਿ ਜਿਹੜੀ ਇਨੀਸ਼ੀਅਲ ਸਟੇਜ ਆ ਉਸ 'ਤੇ ਜੇ ਆਪਾਂ ਉਹਨੂੰ ਦਾਖਲ ਕਰਵਾ ਕੇ ਜੇ ਉਸ ਦਾ ਪ੍ਰੋਪਰ ਟਰੀਟਮੈਂਟ ਹੋ ਜੇ ਤੇ ਉਹ ਇਹ ਤੋਂ ਜਿਹੜਾ ਉਹਦਾ ਬਚਾਅ ਹੋ ਸਕਦਾ। ਮੈਸੇਜ ਤੇ ਇਹੀ ਹੈ ਜੀ, ਜੇ ਕੋਈ ਉਹਨਾਂ ਨੂੰ ਲੱਗਦਾ ਹੈ, ਪਹਿਲਾਂ ਵੀ ਸਾਡੇ ਜਿਹੜੇ ਨੰਬਰ ਹੈਲਪਲਾਈਨ ਹੈਗੇ ਆ ਜਾਂ ਸਾਡੇ ਵੀ ਨੰਬਰ ਆ, ਅਸੀਂ ਜਿੱਥੇ ਮੀਟਿੰਗਸ 'ਚ ਜਾਂਦੇ ਹਾਂ ਆਪਣਾ ਨੰਬਰ ਸ਼ੇਅਰ ਕਰਨੇ ਆ ਵੀ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਾਨੂੰ ਫੀਡਬੈਕ ਵੀ ਆਉਂਦੀ ਆ ਵੀ ਉਹ ਸਾਡੇ ਇੱਦਾਂ ਜੀ ਇੱਦਾਂ, ਫਿਰ ਆਪਾਂ ਉੱਤੇ ਪ੍ਰੋਪਰ ਉਹਦਾ ਕਰਦੇ ਵੀ ਉਹਨੂੰ ਵੈਰੀਫਾਈ ਵੀ ਕਰਨੇ ਆ। ਤੇ ਇਹੀ ਆ ਕਿ ਸਾਨੂੰ ਸਾਡਾ ਸਹਿਯੋਗ ਕਰਨ ਤੇ ਆਪਾਂ ਕਿਉਂਕਿ ਜਿਹੜਾ ਇਹ ਹੈਗਾ ਵਾ ਨਸ਼ਿਆਂ ਵਾਲਾ ਕੋਹੜ ਜਿਹਾ ਵਾ, ਇਹਨੂੰ ਜਿਹੜਾ ਵਾ ਇਹਨੂੰ ਖਤਮ ਕੀਤਾ ਜਾ ਸਕੇ।